ਅੰਮ੍ਰਿਤਸਰ 'ਚ ਵੀ ਬਣਨ ਜਾ ਰਿਹਾ ਸੀ ਲਤੀਫਪੁਰ ਵਾਲਾ ਮਾਹੌਲ, ਲੋਕਾਂ ਦੇ ਘਰ ਖਾਲੀ ਕਰਵਾਉਣ ਲਈ ਕੋਰਟ ਦੇ ਅੰਦਰ ਲੈ ਪਹੁੰਚ ਗਈ ਪ੍ਰਸ਼ਾਸਨ ਦੀ ਟੀਮ। ਫਿਰ ਵੇਖੋ ਕੀ ਬਣਿਆ ਮਾਹੌਲ। ਦੱਸ ਦਈਏ ਕਿ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਲੋਕਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਅਜਿਹਾ ਮਾਹੌਲ ਬਣਿਆ ਸੀ ਕਿ ਪੁਲਿਸ ਪ੍ਰਸ਼ਾਸਨ ਤੇ ਆਰਮੀ ਦੀ ਟੀਮ ਦੇ ਵੱਲੋਂ ਆਈ ਗਈ ਸੀ ਔਰ ਕਿਹਾ ਗਿਆ ਸੀ ਕਿ ਘਰ ਖਾਲੀ ਕਰਵਾਏ ਜਾਣ, ਪਰ ਉਹਨਾਂ ਨੇ ਉਸ ਸਮੇਂ ਦੇ ਡੀਸੀ ਸਾਹਿਬ ਨਾਲ ਗੱਲਬਾਤ ਕੀਤੀ, ਜਿਸ ਤੋਂ ਬਾਅਦ ਕਿਤੇ ਵੀ ਕਾਗਜ਼ਾਂ ਦੇ ਵਿੱਚ ਨਹੀਂ ਲਿਖਿਆ ਗਿਆ ਸੀ ਕਿ ਜਿਹੜੇ ਲੋਕ ਇੱਥੇ ਰਹਿ ਰਹੇ ਨੇ ਉਹਨਾਂ ਨੂੰ ਨਿਕਲਣਾ ਪਵੇਗਾ। ਉੱਥੇ ਲੋਕਾਂ ਨੇ ਕਿਹਾ ਹੈ ਕਿ ਇੰਨਾ ਹੀ ਨਹੀਂ ਬਲਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਜਿਹਾ ਹੋਇਆ ਸੀ, ਫਿਰ ਸਮਝਾਇਆ ਗਿਆ, ਫਿਰ ਅਜਿਹਾ ਨਹੀਂ ਹੋਇਆ ਤੇ ਹੁਣ ਫਿਰ ਜਿਹੜਾ ਮਾਹੌਲ ਹੈ ਅਜਿਹਾ ਹੋ ਰਿਹਾ, ਘਰ ਖਾਲੀ ਕਰਵਾਉਣ ਲਈ ਕਿਹਾ ਜਾ ਰਿਹਾ। ਇੰਨਾ ਹੀ ਨਹੀਂ ਬਲਕਿ ਲੋਕ ਕਾਫੀ ਭੜਕੇ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਇਹ ਪੂਰਾ ਮਾਮਲਾ ਕੀ ਹੈ, ਇਸ ਮਾਮਲੇ ਤੇ ਚਾਨਣ ਪਾਉਣ ਲਈ ਤੁਸੀਂ ਵੀ ਸੁਣੋ ਕਿ ਆਖਿਰਕਾਰ ਲੋਕਾਂ ਨੇ ਕੀ ਕਿਹਾ।
ਇੱਥੇ ਅਸੀਂ ਉੱਨੀ ਨੰਬਰ ਦੇ ਵਿੱਚ ਰਹਿੰਦੇ ਹਾਂ। ਸਾਡੇ ਸੱਸ ਸਹੁਰੇ ਦੇ ਟਾਈਮ ਦੇ ਹੈਗੇ ਆ ਤੇ ਸਾਡੀ ਚੌਥੀ ਪੀੜ੍ਹੀ ਚੱਲਦੀ ਪਈ ਹੈ, ਠੀਕ ਹੈ। ਅਸੀਂ ਇਹ ਜਗ੍ਹਾ ਖਾਲੀ ਕਰਕੇ ਅਸੀਂ ਕਿਤੇ ਨਹੀਂ ਜਾ ਸਕਦੇ, ਭਾਵੇਂ ਸਾਨੂੰ ਇੱਥੇ ਮਰਨਾ ਪਿਆ ਸੀ ਤੇ ਮਰ ਵੀ ਜਾਵਾਂਗੇ।
इधर ही दबा दो मार मूर के ते आप ही अपना यहाँ पे स्यापा पा लो बैठ के।
ਬਸ ਬਸ ਅਸੀਂ ਨਹੀਂ, ਅਸੀਂ ਦੇਖੋ ਅਸੀਂ ਜਗ੍ਹਾ ਨਹੀਂ ਛੱਡ ਕੇ ਜਾ ਸਕਦੇ।
अब किधर जाएं इधर से? इतने इतने साल हो गए हमारे को इधर रहते हुए। आज ये सारे इकट्ठे होके आए हैं, ये डंडे वगैरह सब लेके आए हैं कि की करना है इन्होंने हमारे साथ, बताओ। इतनी जनता रहती है कि सबको यहीं मार के दबा दो, फिर आप आके यहाँ पर जैसे मर्जी रहो। हमने यहाँ से कहीं नहीं जाना, हम यहाँ से कहीं नहीं जाएंगे।
ਚਾਰ ਦਿਨ ਨਹੀਂ ਹੁੰਦੇ।
जो मर्जी इन्होंने करना है कर लो। हम बहुत बहुत सालों से रह रहे हैं, पाँच दस साल की बात नहीं, सत्तर सत्तर अस्सी अस्सी सालों से यहाँ पे लोग रह रहे हैं।
ਮੇਰਾ ਨਾਮ ਜੀ ਵਰੁਣ ਸਰੀਨ ਹੈ, ਮੈਂ ਸਦਰ ਬਾਜ਼ਾਰ ਕੈਂਟ ਦਾ ਵਾਸੀ ਹਾਂ। ਇੱਥੇ ਜੀ ਉੱਨੀ ਨੰਬਰ ਕੋਠੀ ਆ, ਜਿਹਦਾ ਪਿਛਲੇ ਕਾਫੀ ਸਮੇਂ ਤੋਂ ਕੈਂਟ ਬੋਰਡ ਆਰਮੀ ਨਾਲ ਡਿਸਪਿਊਟ ਚੱਲ ਰਿਹਾ ਸੀਗਾ, ਦੀਵਾਨ ਚੰਦ ਪਸ਼ੋਰੀਏ ਦਾ, ਜਿਹਦੇ ਨਾਮ 'ਤੇ ਇਹ ਕੋਠੀ ਆ। ਇਹ ਦੋ ਹਜ਼ਾਰ ਉੱਨੀ 'ਚ ਵੀ ਇਹਨਾਂ ਨੇ ਇੱਦਾਂ ਹੀ ਪੁਲਿਸ ਪ੍ਰਸ਼ਾਸਨ ਨੇ ਅਤੇ ਆਰਮੀ ਨੇ ਆ ਕੇ ਇੱਥੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਅਤੇ ਅਸੀਂ ਉੱਥੋਂ ਉਦੋਂ ਖਹਿਰਾ ਸਾਹਿਬ ਡੀ ਸੀ ਹੁੰਦੇ ਸੀਗੇ, ਅਸੀਂ ਉਹਨਾਂ ਨੂੰ ਮਿਲ ਕੇ ਆਪਣਾ ਪੱਖ ਰੱਖਿਆ ਸੀਗਾ ਕਿ ਜਿਹੜੇ ਸੁਪਰੀਮ ਕੋਰਟ ਦੇ ਔਰਡਰ ਇਹ ਵਿਖਾਉਂਦੇ ਨੇ ਕਿ ਕੋਠੀ ਨੂੰ ਖਾਲੀ ਕਰਾਉਣ ਦੇ, ਉਹ ਦੀਵਾਨ ਚੰਦ ਪਸ਼ੋਰੀਏ ਦੇ ਖਿਲਾਫ ਆ, ਨਾ ਕਿ ਇੱਥੇ ਰਹਿਣ ਦੀ ਪਬਲਿਕ ਦੇ ਖਿਲਾਫ, ਕਿਉਂਕਿ ਸੁਪਰੀਮ ਕੋਰਟ 'ਚ ਇੱਥੇ ਰਹਿਣ ਦੀ ਜਿਹੜੀ ਪਬਲਿਕ ਉਹ ਵਿਖਾਈ ਨਹੀਂ ਗਈ। ਇੱਥੇ ਸਾਡੇ ਕੁਛ ਲੈਂਡ ਖਾਲੀ ਪਿਆ ਸੀਗਾ, ਉਹਨੂੰ ਵਿਖਾ ਕੇ ਹੀ ਔਰਡਰ ਲੈ ਲਏ ਗਏ ਨੇ ਅਤੇ ਇਹ ਦਰਸਾਇਆ ਗਿਆ ਕਿ ਇਹ ਲੈਂਡ ਖਾਲੀ ਆ, ਸਾਨੂੰ ਇਹਦਾ ਕਬਜ਼ਾ ਚਾਹੀਦਾ। ਬਟ ਅਸੀਂ ਜਦੋਂ ਡੀ ਸੀ ਸਾਹਿਬ ਨਾਲ ਸਾਰੀ ਗੱਲ ਦ- ਦੱਸੀ ਡੀ ਸੀ ਸਾਹਿਬ ਨੂੰ, ਡੀ ਸੀ ਸਾਹਿਬ ਨੇ ਵੀ ਇਹਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਾਨੂੰ ਉਦੋਂ ਆਸ਼ਵਾਸਨ ਦਿੱਤਾ ਸੀਗਾ ਕਿ ਉਹ ਸਾਡੀ ਗੱਲ ਉੱਪਰ ਤੱਕ ਪਹੁੰਚਾਉਣਗੇ ਅਤੇ ਸਾਨੂੰ ਇੱਥੋਂ ਕੱਢਿਆ ਨਹੀਂ ਜਾਏਗਾ। ਬਟ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਤੇਈ 'ਚ ਦੁਬਾਰਾ ਇਹ ਇੰਸੀਡੈਂਟ ਹੁੰਦਾ ਅਤੇ ਉਦੋਂ ਵੀ ਜਿਹੜੇ ਹੁਣ ਦੇ ਡੀ ਸੀ ਸਾਹਿਬ ਨੇ ਉਹਨਾਂ ਨਾਲ ਗੱਲ ਹੁੰਦੀ ਹੈ ਅਤੇ ਉਹਨਾਂ ਨੇ ਵੀ ਇਹੀਓ ਚੀਜ਼ ਨੂੰ ਮਾਨਤਾ ਦਿੱਤੀ ਕਿ ਠੀਕ ਆ ਜੀ, ਸੁਪਰੀਮ ਕੋਰਟ ਨੂੰ ਇਹੀਓ ਨਹੀਂ ਪਤਾ ਕਿ ਇੱਥੇ ਇੰਨੇ ਪਰਿਵਾਰ ਰਹਿੰਦੇ ਨੇ, ਇੰਨੇ ਲੋਕੀ ਰਹਿੰਦੇ ਨੇ, ਅਤੇ ਉਹਦੇ ਕਰਕੇ ਉਹਨਾਂ ਨੇ ਵੀ ਉਦੋਂ ਸਾਡੇ ਕੋਲ ਖਾਲੀ ਕਰਾਉਣ ਲਈ ਕੋਈ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਸਾਨੂੰ ਉਦੋਂ ਵੀ ਕਹਿ ਤਾ ਸੀਗਾ ਕੁਛ ਨਹੀਂ ਹੈਗਾ। ਅੱਜ ਇਹ ਪੂਰੇ ਪੁਲਿਸ ਵਾਲੇ ਨਾਲ ਆਰਮੀ ਵਾਲੇ ਅਤੇ ਐਸ ਡੀ ਐਮ ਸਾਹਿਬ ਆਏ ਸੀਗੇ ਇੱਥੇ ਖਾਲੀ ਕਰਾਉਣ, ਕਿਉਂਕਿ ਉਹਨਾਂ ਕੋਲ ਉਹੀਓ ਸੇਮ ਸੁਪਰੀਮ ਕੋਰਟ ਵਾਲੇ ਔਰਡਰ ਸੀਗੇ ਅਤੇ ਸੁਪਰੀਮ ਕੋਰਟ ਦੇ ਔਰਡਰਾਂ 'ਚ ਕਿਤੇ ਵੀ ਇੱਥੇ ਰਹਿਣ ਦੀ ਪਬਲਿਕ ਦਾ ਜ਼ਿਕਰ ਨਹੀਂ ਹੈਗਾ। ਅਸੀਂ ਉਹਨਾਂ ਅੱਗੇ ਵੀ ਪ੍ਰਾਰਥਨਾ ਕੀਤੀ ਕਿ ਸਾਨੂੰ ਪਹਿਲਾਂ ਇਹ ਵਿਖਾਇਆ ਜਾਵੇ ਕਿ ਸੁਪਰੀਮ ਕੋਰਟ ਨੇ ਪਬਲਿਕ ਕੋ ਖਾਲੀ ਕਰਾਉਣ ਦੇ ਔਰਡਰ ਦਿੱਤੇ ਕਿ ਨਹੀਂ। ਉਹਨਾਂ ਕੋਲ ਇੱਦਾਂ ਦਾ ਕੋਈ ਔਰਡਰ ਨਹੀਂ ਸੀਗਾ ਜਿਹਦੇ 'ਚ ਪਬਲਿਕ ਦਾ ਜ਼ਿਕਰ ਹੋਇਆ ਹੋਵੇ, ਅਤੇ ਉਹਨਾਂ ਨੇ ਸਾਨੂੰ ਇੱਦਾਂ ਹੀ ਉਹਨਾਂ ਨੇ ਖਾਲੀ ਜਿਹੜੀ ਥਾਂ ਵਾ ਉਹਨੂੰ ਅਕਵਾਇਰ ਕਰਨ ਲੱਗੇ ਨੇ, ਅਤੇ ਸਾਨੂੰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਸੀਗੀ, ਕਿਉਂਕਿ ਅਸੀਂ ਆਪਣੇ ਘਰ ਬਚਾਉਣੇ ਨੇ। ਇਹ ਜਾਣ ਕੇ ਅ, ਪ੍ਰਸ਼ਾਸਨ ਜਿਹੜਾ ਹੈਗਾ ਆਰਮੀ ਕੈਂਟ ਦਾ, ਉਹ ਸੁਪਰੀਮ ਕੋਰਟ ਨੂੰ ਗੁੰਮਰਾਹ ਕਰਕੇ ਨਜਾਇਜ਼ ਦੇ ਆਰਡਰ ਲੈ ਕੇ ਆਇਆ ਜੀ, ਤੇ ਸਾਡਾ ਹਾਈ ਕੋਰਟ 'ਚ ਕੇਸ ਫਾਈਲ ਹੋ ਚੁੱਕਾ ਵਾ ਸਾਡੇ ਵੱਲੋਂ ਵੀ, ਉਹਦੀ ਵੀ ਤਰੀਕ ਆਉਣ ਵਾਲੀ ਹੈ। ਅਸੀਂ ਜੋ ਵੀ ਰਿਜ਼ਲਟ ਹੋਏਗਾ ਆਪ ਜੀ ਨੂੰ ਬਹੁਤ ਜਲਦ ਦੱਸਾਂਗੇ। ਇਹ ਜੀ ਦੇਖੋ, ਆਰਮੀ ਸੁਪਰੀਮ ਕੋਰਟ ਨੂੰ ਪਹਿਲਾਂ ਵੀ ਗੁੰਮਰਾਹ ਕਰਨ ਦੀ ਸੀਗੀ, ਹੁਣ ਵੀ ਐਸਡੀਐਮ ਸਾਹਿਬ ਨੂੰ ਗੁੰਮਰਾਹ ਕਰ ਰਹੇ ਨੇ ਕਿ ਇਹ ਉੱਨੀ ਏ ਤੇ ਉੱਨੀ ਨੰਬਰ ਕੋਠੀ ਅਲੱਗ-ਅਲੱਗ ਆ, ਜਦ ਕਿ ਅਸੀਂ ਆਪਣੇ ਕਾਗਜ਼ ਪੇਸ਼ ਕੀਤੇ ਨੇ, ਉੱਨੀ ਸੌ ਉਨਾਨਵੇਂ ਦੇ ਤੱਕ ਬਿੱਲ ਨੇ ਕਿ ਇਹ ਸਾਰੀ ਕੋਠੀ ਇੱਕੋ ਆ, ਦੋ ਕੋਠੀਆਂ ਨਹੀਂ ਆ। ਸਿਰਫ ਆਰਮੀ ਕਨਫਿਊਜ਼ਨ ਕ੍ਰੀਏਟ ਕਰਕੇ ਆਰਡਰਾਂ ਤੇ ਆਰਡਰ ਲਿਆ ਰਹੀ ਹੈ ਬਸ।
ਤੇ ਕੀ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਫਿਰ ਜਿਹੜਾ ਗਲਤ ਕਰਾ ਰਹੇ ਨੇ?
ਬਿਲਕੁਲ ਬਿਲਕੁਲ ਹੋਣੀ ਚਾਹੀਦੀ ਹੈ ਜੀ। ਪਹਿਲਾਂ ਤਾਂ ਅਸੀਂ ਪ੍ਰਸ਼ਾਸਨ ਨੂੰ ਗੁਹਾਰ ਲਾਵਾਂਗੇ, ਆਪਣੇ ਡੀਸੀ ਸਾਹਿਬ ਨੂੰ, ਕਿਉਂਕਿ ਅਸੀਂ ਸਿਵਲੀਅਨ ਆ, ਸਾਡੇ ਸਾਡਾ ਸਾਡੀ ਪਹੁੰਚ ਡੀਸੀ ਸਾਹਿਬ ਤੱਕ ਨੇ ਤੇ ਡੀਸੀ ਸਾਹਿਬ ਕੋਲ ਸਾਨੂੰ ਪੂਰੀ ਉਮੀਦ ਆ ਕਿ ਉਹ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਉਣਗੇ ਕਿ ਇੱਥੇ ਜਿਹੜੀ ਪਬਲਿਕ ਆ ਉਹਨਾਂ ਨਾਲ ਇਨ- ਬੇਇਨਸਾਫੀ ਨਾ ਹੋਵੇ। ਜਿਹੜਾ ਖਾਲੀ ਲੈਂਡ ਆ, ਸਾਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ ਹੈ ਜੀ।
ਇਹ ਮਸਲਾ ਇਹ ਆ ਕਿ ਕਾਫੀ ਅ, ਮਹੀਨਿਆਂ ਤੋਂ ਇਹਨਾਂ ਨੂੰ ਆਰਮੀ ਵਾਲੇ ਬੜੇ ਪਰੇਸ਼ਾਨ ਕਰਦੇ ਆ, ਪਰ ਬਟ ਇਹ ਆ ਕਿ ਇਹਨਾਂ ਨੇ ਵੀ ਸਟੇ ਦਾ ਕੇਸ ਲਗਾਇਆ ਆ। ਕੱਲ੍ਹ ਇਹਨਾਂ ਦੀ ਹਾਈ ਕੋਰਟ ਦੇ ਵਿੱਚ ਅ, ਤਰੀਕ ਹੈ ਤੇ ਇਸ ਕਰਕੇ ਅੱਜ ਉਹਨਾਂ ਨੇ ਇਹ ਸੋਚਿਆ ਆ ਕਿ ਵੀ ਅਸੀਂ ਅੱਜ ਇਹ ਢਾਹ ਦਈਏ ਇਹਨਾਂ ਦੇ ਬਣੇ ਹੋਏ ਤੋਂ। ਲੇਕਿਨ ਇਹ ਤੇ ਸੱਠ ਸੱਠ ਸੱਤਰ ਸੱਤਰ ਸਾਲ ਤੋਂ ਇੱਥੇ ਰਹਿ ਰਹੇ। ਇਹਨਾਂ ਕੋਲ ਪਾਣੀ ਦਾ ਬਿੱਲ, ਬਿਜਲੀ ਦਾ ਬਿੱਲ, ਹਰ ਇੱਕ ਅ, ਇਹਨਾਂ ਕੋਲ ਆਈਡੀ ਇੱਥੇ ਦੀ ਹੈਗੀ ਹੈ। ਤਾਂ ਇਹ ਨਹੀਂ ਹੋ ਸਕਦਾ ਜੀ ਖਾਲੀ ਕਰਾ ਕੇ ਨਹੀਂ ਜਾਣਗੇ ਤੇ ਇਹ ਗਰੀਬ ਲੋਕ ਕਿੱਥੇ ਜਾਣਗੇ? ਇਹ ਤੇ ਅਗਲਾ ਸਟੈਪ ਜੋ ਵੀ ਹੋਏਗਾ, ਉਹ ਫਿਰ ਵੇਖਿਆ ਜਾਏਗਾ।
ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸੁਪਰੀਮ ਕੋਰਟ ਦਾ ਆਰਡਰ ਹੈਗਾ, ਇੱਥੇ ਬੰਗਲੋ ਨੰਬਰ ਉੱਨੀ ਹੈਗਾ। ਸੁਪਰੀਮ ਕੋਰਟ ਦਾ ਕਹਿਣਾ ਹੈਗਾ ਕਿ ਇਹ ਇਲੀਗਲ ਪੋਜੈਸ਼ਨ ਹੈਗਾ, ਇਹਨੂੰ ਵਕੇਟ ਕਰਵਾਇਆ ਜਾਵੇ ਤੇ ਉਸ ਦੇ ਸਿਲਸਿਲੇ ਦੇ ਵਿੱਚ ਇਹ ਮੈਂ ਡੀਐਸਪੀ ਸਾਹਿਬ, ਤਹਿਸੀਲਦਾਰ ਸਾਹਿਬ, ਅਸੀਂ ਸਾਰੇ ਆਏ ਹੈਗੇ ਹਾਂ।
ਲੋਕ ਕਹਿੰਦੇ ਕਿ ਨਾਮ ਮੇਰਾ ਆਪਣਾ ਸਰ ਕੋਰਟ 'ਚ ਕੇਸ ਕੀਤਾ, ਕੱਲ੍ਹ ਦੀ ਤਰੀਕ ਹੈ।
ਦੇਖੋ, ਸੁਪਰੀਮ ਕੋਰਟ ਜਿਹੜੇ ਹੈਗੇ ਨਾ, ਉਹ ਮਤਲਬ that is the highest court of the country. ਉਹਨਾਂ ਦਾ ਜਿਹੜਾ ਆਰਡਰ ਹੈਗਾ ਉਹ ਬਾਕੀ ਸਾਰੀ ਕੋਰਟਸ ਨੂੰ ਜਿਹੜਾ ਸੁਪਰਸੀਡ ਕਰਦਾ, ਪਰ ਉਹ ਜਿਹੜਾ ਹਾਈ ਕੋਰਟ ਵੱਲੋਂ ਵੀ ਹੈਗਾ, ਹਾਈ ਕੋਰਟ ਦਾ ਇਹ ਕਹਿਣਾ ਹੈਗਾ ਅਸੀਂ ਮਤਲਬ ਉਹਨਾਂ ਨੂੰ ਇਹ ਮੈਂਸ਼ਨ ਕਰਨਾ ਹੈਗਾ ਕਿ ਇਸ ਕੇਸ ਦੇ ਵਿੱਚ ਜਿਹੜੀ ਹੁਣ ਪ੍ਰਗਤੀ ਹੈ ਕਿਸ ਸਟੇਜ 'ਤੇ ਹੈਗੀ ਹੈ।
ਸਰ, ਕਿੰਨਾ ਨੰਬਰ ਇਹ ਬੰਗਲਾ ਜੀ ਆਪਣਾ?
ਉੱਨੀ ਨੰਬਰ।
ਸਰ, ਉਹ ਤੇ ਕਹਿੰਦੇ ਕਿ ਨਾਮ ਮੇਰਾ ਹੋਰ ਹੈ। ਆਹ ਜਿਹੜੇ ਆਰਮੀ ਵਾਲੇ ਸਾਡੇ ਸਾਹਮਣੇ।
ਕੌਣ ਕਹਿ ਰਹੇ ਨੇ? ਨਹੀਂ ਨਹੀਂ, ਉਹ ਤੁਹਾਨੂੰ ਕਨਫਿਊਜ਼ਨ ਹੋ ਰਹੀ ਹੈਗੀ ਹੈ।
ਸਾਡੇ ਕੋਲ ਰਿਕਾਰਡ ਹੈ ਸਰ, ਉਹਦੇ ਵਿੱਚ ਬੋਲਿਆ ਜੋ।
ਤੁਸੀਂ ਰੈਵਨਿਊ ਦੀ ਜਾਣਦੇ ਜਾਣਕਾਰੀ ਰੱਖਦੇ ਹੋ?
ਨਹੀਂ ਮੇਰੀ ਮੈਂ ਸਰ ਰਿਕਾਰਡ ਕੀਤਾ ਜੋ ਉਹਨਾਂ ਨੇ ਬੋਲਿਆ ਵਾ, ਉਹ ਉੱਨੀ ਨੰਬਰ ਤੇ ਹੈ ਨਹੀਂ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ। ਨਹੀਂ, ਜਿਹੜਾ ਕੋਈ ਬੋਲਦਾ ਹੈਗਾ ਉਹਦੀ ਇੰਟਰਪ੍ਰੀਟੇਸ਼ਨ ਤੁਸੀਂ ਨਹੀਂ ਨਾ ਕਰ ਸਕਦੇ। ਅਸੀਂ ਆਪਣੇ ਆਪ 'ਚ ਪੂਰੇ ਤਰੀਕੇ ਨਾਲ ਅਧਿਕਾਰਿਤ ਹੈਗੇ ਹੈ ਕਿ ਮਕਾਨ ਤਕਰੀਬਨ ਅਠਾਈ ਫੈਮਲੀਆਂ ਹੈਗੀਆਂ ਨੇ।
ਕਿੰਨੇ ਮਕਾਨ ਸਰ ਇੱਥੇ ਰਹਿੰਦੇ ਆ? ਤੇ ਉਹਦੇ ਵਿੱਚ ਕੀ ਨਾਮ ਕਿਹਾ ਗਿਆ ਕੋਰਟ ਵੱਲੋਂ ਕਿ ਨਾਮ ਖਾਲੀ ਕਰਾਉਣ ਲਈ?
ਸੌਰੀ?
ਉਹਦੇ ਵਿੱਚ ਜ਼ਿਕਰ ਕੀਤਾ ਗਿਆ ਮਕਾਨ ਇੱਥੇ ਹੈਗੇ ਜਾਂ ਨਹੀਂ ਹੈਗੇ?
ਨਹੀਂ, ਕੋਰਟ ਦੇ ਆਰਡਰ ਦੇ ਵਿੱਚ ਸਿੰਪਲ ਕਿਹਾ ਗਿਆ ਕਿ ਬੰਗਲੋ ਨੰਬਰ ਉੱਨੀ ਜਿਹੜਾ ਵਕੇਟ ਕਰਾਇਆ ਜਾਵੇ।
ਤੇ ਹੁਣ ਖਾਲੀ ਕਰਾਇਆ ਜਾਏਗਾ ਜਾਂ ਨਹੀਂ?
ਉਹ ਦੇਖ ਰਹੇ ਹੈਗੇ ਬਸ।